ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Ekam Boutique ਤੇ। ਹਾਂਜੀ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਇਹ ਰਹਿਣ ਵਾਲੀ ਆ ਓਨਲੀ ਹੈਂਡ ਐਮਬੋਡਰੀ ਔਰ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਆ ਜੀ ਆਪਣੇ ਕੋਲੇ ਹੈਂਡ ਤੇ। ਟੋਟਲੀ ਹੈਂਡ ਦਾ ਕੰਮ ਹੋਊਗਾ ਤੇ ਆਪਾਂ ਤੁਹਾਡੇ ਨਾਲ ਅੱਜ ਹੈਂਡ ਦੇ ਹੀ ਸਾਰੇ ਸੂਟ ਸ਼ੇਅਰ ਕਰਾਂਗੇ। ਸੂਟ ਸ਼ੋਅ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਜਿੱਦਾਂ ਕਿ ਕਾਫੀ ਭੈਣਾਂ ਦੀ ਇਨਕੁਆਇਰੀ ਆ ਰਹੀ ਸੀ ਵੀ ਸਾਨੂੰ ਪ੍ਰਾਈਜ਼ ਨਹੀਂ ਮੈਂਸ਼ਨ ਕੀਤੇ ਜਾਂਦੇ। ਪ੍ਰਾਈਜ਼ ਹੈਗੇ ਜੀ ਜਿਹੜੇ ਇਹਨਾਂ ਦੇ ਸਾਰੇ ਸੂਟਾਂ ਦੇ ਅਲੱਗ-ਅਲੱਗ ਬਣੇ ਹੁੰਦੇ ਆ। ਜਿੱਦਾਂ ਕਿ ਸਾਡੇ ਸਕਰੀਨ ਤੇ ਨੰਬਰ ਹੁੰਦੇ ਆ, ਕਿਸੇ ਵੀ ਭੈਣ ਨੇ ਕਿਸੇ ਵੀ ਸੂਟ ਦਾ ਪ੍ਰਾਈਸ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ, ਕਾਲ ਕਰਕੇ ਪੁੱਛ ਸਕਦੇ ਹੋ। ਬਕਾਇਦਾ ਅਸੀਂ ਹਰ ਇੱਕ ਮੈਸੇਜ ਦਾ ਰਿਪਲਾਈ ਕਰਦੇ ਹਾਂ ਜੀ। ਤੇ ਬਾਕੀ ਹੈਗੇ ਆ ਜਿਹੜੇ ਕਿ ਅੱਜ ਆਪਾਂ ਹੈਂਡ ਦੇ ਤੁਹਾਨੂੰ ਸੂਟ ਦਿਖਾਉਣੇ ਆ। ਕੁਝ ਭੈਣਾਂ ਮੈਨੂੰ ਪੁੱਛ ਰਹੀਆਂ ਸੀ ਵੀ ਆਪਣਾ ਐਡਰੈਸ ਕੀ ਆ, ਉਹ ਤੇ ਐਡਰੈਸ ਆਪਾਂ ਅੱਜ ਪ੍ਰੋਪਰ ਮੈਂਸ਼ਨ ਕਰਦੇ ਹਾਂ ਜੀ। Ekam Boutique, ਗੋਨਿਆਣਾ ਮੰਡੀ, ਡਿਸਟ੍ਰਿਕਟ ਬਠਿੰਡਾ। ਔਰ ਆਪਣਾ ਜਿਹੜਾ ਹੈਗਾ ਐਡਰੈਸ ਪ੍ਰੋਪਰ ਇੱਥੇ ਆਇਆ ਹੋਇਆ ਜੀ, ਔਰ ਆਪਣਾ ਜਿਹੜਾ ਨੰਬਰ ਹੈ ਉਹ ਸਕਰੀਨ ਦੇ ਉੱਤੇ ਹੁੰਦਾ ਤੇ ਤੁਸੀਂ ਕਦੋਂ ਵੀ ਵਿਜ਼ਿਟ ਕਰ ਸਕਦੇ ਹੋ ਔਰ ਆਪ ਸਾਨੂੰ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਆਓ ਹੁਣ ਆਪਾਂ ਸੂਟ ਦੇਖਦੇ ਹਾਂ ਸੋਹਣੇ ਸੋਹਣੇ ਹੈਂਡ ਵਰਕ ਦੇ। ਜਿਵੇਂ ਕਿ ਆਪਣਾ ਪਹਿਲਾ ਸੂਟ ਹੈ ਜੀ, orange colour ਤੇ ਆ। Orange colour ਹੈ ਜੀ ਇਹਦਾ, ਬੜਾ ਪਿਆਰਾ orange colour ਹੈ। ਟੋਟਲ ਹੈਂਡ ਐਮਬੋਡਰੀ ਆ, ਬਹੁਤ ਸੋਹਣਾ ਦਬਕਾ, ਕੱਟਦਾਣਾ, ਜਰੀ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਬੜੀ ਫਿਨਿਸ਼ਿੰਗ ਦੇ ਵਿੱਚ। ਨੈਕ ਬਣਿਆ ਹੋਇਆ, ਫਰੰਟ ਬੂਟੀ ਹੈ ਜੀ ਸਾਰੇ ਦੇ। ਇਹ ਸਲੀਵਸ ਬਣੇ ਹੋਏ ਆ, ਜਿੱਦਾਂ ਸਲੀਵਸ ਵੀ ਬਹੁਤ ਹੈਵੀ ਬਣੇ ਹੋਏ ਆ। ਸੇਮ ਹੀ ਦਬਕੇ ਔਰ ਕੱਟਦਾਣੇ ਦਾ ਕੰਮ ਇਹ ਤੇ ਸਲੀਵਸ ਤੇ ਬਣਿਆ ਹੋਇਆ ਔਰ ਸੇਮ ਇਹਦੀ ਮੂਰੀ ਬਣੀ ਹੋਈ ਆ। ਇਹਦੀ ਮੂਰੀ ਤੇ ਵੀ ਸੇਮ ਕੰਮ ਆਊਗਾ। ਇਹ ਪੌਂਚੇ ਦਾ ਕੰਮ ਬਣਿਆ ਹੋਇਆ ਹੈਗਾ। ਇਹ ਪਿਓਰ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਦਿੱਤਾ ਹੋਇਆ, ਡਾਰਕ orange colour ਹੈ ਇਹ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਬਹੁਤ ਸੋਹਣਾ ਆਪਾਂ ਲੈਸ਼ਾਂ ਨਾਲ ਰੈਡੀ ਕੀਤਾ, ਲੈਸ਼ਿਸ ਲਗਾਏ ਹੋਏ ਆ ਇਹਦੇ ਉੱਤੇ। ਜਿਵੇਂ ਇਹ ਵਾਲਾ ਇਹਦਾ ਲੈਸ਼ ਦਬਕੇ ਦੀ ਇਹਦੇ ਤੇ ਲੈਸ਼ ਲੱਗੀ ਹੋਈ ਆ, ਸਿੱਪੀ ਦੇ ਪੈਨਲ ਦਿੱਤੇ ਹੋਏ ਆ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਦੁਪੱਟਾ ਪੂਰਾ ਐ ਖੁੱਲਾ ਡੁੱਲਾ ਹੋਊਗਾ, ਢਾਈ ਮੀਟਰ ਦੀ ਕੱਟ ਰਹਿੰਦੀ ਆ ਤੇ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਦੇਖ ਸਕਦੇ ਹੋ ਤੁਸੀਂ, ਬੂਟੀ ਵੀ ਬਹੁਤ ਸੋਹਣੀ ਦਿੱਤੀ ਹੋਈ ਆ। ਪੂਰੇ ਸੂਟ ਦੀ ਫੁੱਲ ਗੈਟਅਪ ਬਹੁਤ ਜ਼ਿਆਦਾ ਸੋਹਣੀ ਬਣ ਕੇ ਆਉਣੀ ਆ। ਪੂਰਾ ਪਾਰਟੀ ਵੇਅਰ ਸੂਟ ਬਣੂਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਟ੍ਰੈਂਡੀ ਚੱਲ ਰਿਹਾ ਜਿਹੜਾ orange colour ਹੈ ਜੀ। ਜੀ ਇਹ ਨੈਕਸਟ ਸੂਟ ਆਪਣਾ, ਇਹ ਹੈਗਾ ਜੀ yellow colour. ਇਹ yellow ਤਿੱਖਾ yellow colour ਹੈ। ਇਹ ਜਿਵੇਂ ਫੰਕਸ਼ਨ ਚੱਲਦੇ ਆ ਤੇ ਫੰਕਸ਼ਨਾਂ ਦੇ ਵਿੱਚ ਇਹ ਬੜਾ ਸੋਹਣੀ ਲੁੱਕ ਲੈ ਕੇ ਆਉਂਦਾ ਸੂਟ। ਟੋਟਲੀ ਹੈਂਡ ਦਾ ਕੰਮ ਰਹੂਗਾ, ਪੈਚ ਵਰਕ ਲਾ ਕੇ ਹੈਂਡ ਦਾ ਕੰਮ ਕੀਤਾ ਹੋਇਆ ਜੀ। ਸਿੱਪੀ ਦਾ ਹੈਗਾ, ਇਹਦੇ ਚ ਕੱਟਦਾਣੇ ਦਾ ਕੰਮ ਹੈ, ਪਰਲ ਦਾ ਕੰਮ ਹੋਇਆ ਵਿਆ, ਬੜੀ ਸੋਹਣੀ ਡਿਜ਼ਾਈਨਿੰਗ ਆ। ਔਰ ਬੂਟੀ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਭਰ ਕੇ ਇਹਦੀ ਦਿੱਤੀ ਹੋਈ ਆ ਵੀ ਪੂਰਾ ਸੂਟ ਐ ਹੈਵੀ ਲੁੱਕ ਦੇ ਵਿੱਚ ਆਉਣਾ। ਤੇ ਪਲੱਸ ਇਹਦੀ ਸਲੀਵਸ ਤੇ ਵੀ ਜਿਹੜਾ ਉਹ ਵੀ ਪੈਚ ਦਾ ਕੰਮ ਬਣਿਆ ਹੋਇਆ ਹੈਗਾ ਹਨਾ। ਸੇਮ ਹੀ ਜਿਵੇਂ ਘੇਰੇ ਤੇ ਕੰਮ ਹੈ, ਉਵੇਂ ਹੀ ਸਲੀਵਸ ਤੇ ਬਣਿਆ ਹੋਇਆ। ਸੇਮ ਇਹਦਾ ਮੂਰੀ ਰਹੂਗੀ, ਪੌਂਚਾ ਵੀ ਇਹਦਾ ਸੇਮ ਬਣੂਗਾ।
ਇਦਾਂ ਇਹਦਾ ਪੌਂਚਾ ਬਿਲਕੁਲ ਸੇਮ ਆਊਗਾ ਨਾ। ਬਹੁਤ ਜ਼ਿਆਦਾ ਸੋਹਣੀ ਗੈਟਅਪ ਆਊਗੀ ਸੂਟ ਦੀ, ਪੂਰੀ ਹੈਵੀ ਲੁੱਕ ਦੇ ਵਿੱਚ ਆਊਗਾ ਸੂਟ। ਔਰ ਇਹਦਾ ਇੱਥੇ ਨੈਕ ਰਾਉਂਡ ਜਿੱਦਾਂ ਵੀ ਤੁਸੀਂ ਬਣਾਉਣਾ ਚਾਹੋ, ਉਦਾਂ ਨੈਕ ਬਣ ਜਾਊਗਾ ਤੇ ਬਹੁਤ ਸੋਹਣਾ ਤੇ ਫੈਬਰਿਕ ਲੱਗਿਆ ਹੋਇਆ। ਤੇ ਦੁਪੱਟਾ ਜਿਹੜਾ ਆਪਾਂ ਨੇ ਇਹਨੂੰ ਡਬਲ ਸ਼ੇਡ ਦੇ ਵਿੱਚ ਕੀਤਾ ਹੋਇਆ। ਇਹਦਾ ਇੱਕ ਕਲਰ ਹੈ ਜਿਹੜਾ ਆਪਾਂ ਪੈਚ ਨਾਲ ਦਾ ਦਿੱਤਾ ਹੋਇਆ ਔਰ ਇੱਕ ਆਪਾਂ ਸੂਟ ਨਾਲ ਦਾ ਦਿੱਤਾ ਹੋਇਆ, ਔਰ ਲੈਸ਼ਾਂ ਦੇ ਨਾਲ ਹੀ ਆਪਾਂ ਇਹਨੂੰ ਡਿਜ਼ਾਈਨ ਕੀਤਾ ਦੁਪੱਟੇ ਨੂੰ। ਬਹੁਤ ਸੋਹਣੀ ਇਹ ਤੇ ਵੀ ਲੈਸ਼ ਲੱਗੀ ਹੋਈ ਆ, ਬਿਲਕੁਲ ਵਰਕ ਦੇ ਨਾਲ ਸੇਮ ਪੈਨਲ ਦਿੱਤੇ ਹੋਏ ਆ ਤੇ ਬੜੇ ਹੀ ਸੋਹਣਾ ਦੁਪੱਟਾ ਵਿਸਕੋਸ ਦਾ ਹੈਗਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਇਹ ਫੁੱਲ ਇਹਦੀ ਗੈਟਅਪ ਬਹੁਤ ਜ਼ਿਆਦਾ ਸੋਹਣੀ ਆਉਣੀ ਆ ਸੂਟ ਦੀ ਇਹਦੀ ਵੀ। ਹਾਂਜੀ, ਨੈਕਸਟ ਸੂਟ ਆਪਣਾ ਮਹਿਰੂਨ ਕਲਰ ਤੇ। ਮਹਿਰੂਨ ਕਲਰ ਵੀ ਬਹੁਤ ਸੋਹਣਾ ਹੈ ਨਾ, ਜਿੱਦਾਂ ਕਿ ਅੱਗੇ ਆ ਰਹੇ ਆ ਫੰਕਸ਼ਨ, ਫੰਕਸ਼ਨ ਦੇ ਵਿੱਚ ਬ੍ਰਾਈਟ ਸ਼ੇਡ ਬਹੁਤ ਸੋਹਣੇ ਲੱਗਦੇ ਹੁੰਦੇ ਆ ਹਨਾ। ਇਹ ਮਹਿਰੂਨ ਕਲਰ ਹੈ, ਪੂਰਾ ਫਰੰਟ ਵਰਕ ਹੋਇਆ ਹੋਇਆ ਇਹਦਾ, ਜਿੱਦਾਂ ਇਹਦਾ ਚੌਕ ਬਣੇ ਹੋਏ ਆ, ਸਾਰੇ ਚੌਕ ਬਣੇ ਹੋਏ, ਘੇਰਾ ਬਣਿਆ ਹੋਇਆ ਜੀ, ਸੈਂਟਰ ਦੇ ਵਿੱਚ ਫਲਾਵਰ ਦਿੱਤਾ ਹੋਇਆ ਹੈਗਾ, ਫਰੰਟ ਸਾਰੇ ਬੂਟੀ ਆ ਹਨਾ, ਨੈਕ ਬਣਿਆ ਹੋਇਆ ਹੈਗਾ ਔਰ ਇਹਦੇ ਆਹ ਵਾਲੇ ਸਲੀਵਸ ਬਣੇ ਹੋਏ ਆ ਹਨਾ। ਤੇ ਪੂਰਾ ਆਲ ਜਿਹੜੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਆਉਣੀ ਆ ਸੂਟ ਦੀ ਹਨਾ। ਤੇ ਜਿਹੜਾ ਇਹਦਾ ਘੇਰਾ ਰਹੂਗਾ ਉਹ ਵੀਹ ਤੇ ਇੱਕੀ ਦੇ ਵਿੱਚ ਘੇਰਾ ਇਹਦਾ। ਔਰ ਇਹ ਵਾਲਾ ਇਹਦਾ ਦੁਪੱਟਾ ਵਿਸਕੋਸ ਔਰਗੈਂਜ਼ਾ ਤੇ ਇਹ ਲੈਸ਼ਸ ਨਾਲ ਰੈਡੀ ਹੋਇਆਗਾ। ਲੈਸ਼ਸ ਬਹੁਤ ਸੋਹਣੀ ਲੱਗੀ ਹੋਈ ਆ, ਪਰਲ ਦੀ ਟੱਚ ਵਾਲੀ ਲੈਸ਼ ਲੈਸ਼ ਹੈ, ਜਿਵੇਂ ਇਹਦਾ ਤੇ ਕੰਮ ਪਰਲ ਦਾ ਔਰ ਸਿੱਪੀ ਦਾ ਹੋਇਆ ਹੋਇਆ। ਸੇਮ ਹੀ ਆਪਾਂ ਲੈਸ਼ਸ ਤੇ ਵੀ ਪਰਲ ਦੀ ਡਿਜ਼ਾਈਨਿੰਗ ਹੈ ਇਹਦੀ ਲੈਸ਼ ਦੀ, ਔਰ ਪੈਨਲ ਦਿੱਤੇ ਹੋਏ ਆ। ਬਹੁਤ ਸੋਹਣਾ ਦੁਪੱਟਾ ਬਣਿਆ। ਹਾਂਜੀ, ਜਿਵੇਂ ਇਹ ਵਾਲੇ ਸੂਟ ਹੈ ਹਨਾ ਕਸਟਮਰ ਦੇ ਰੈਡੀ ਹੋਏ ਆ, ਤਾਂ ਤੁਸੀਂ ਵੀ ਆਪਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਦੀ ਡਿਜ਼ਾਈਨਿੰਗ ਦੇ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਜਿੱਦਾਂ ਦੀ ਪਿਕਚਰ ਦਿਓਗੇ ਹਨਾ, ਅਸੀਂ ਉਦਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਜਿਹੜੇ ਸਾਡੇ ਕਾਰੀਗਰ ਹੈ ਉਹਨਾਂ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੈ ਹਨਾ। ਜਿੱਦਾਂ ਆਹ ਵਾਲਾ ਸ਼ੇਡ ਕੰਮ ਦੇਖੋ, ਪਰਲ ਹੈ ਹਨਾ, ਕੱਟ ਦਾਣਾ ਦੇ ਵਿੱਚ ਦਬਕੇ ਦਾ ਕੰਮ ਹੈ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਕੰਮ ਹੁੰਦਾ ਜੀ ਸਾਡੇ ਕੋਲੇ। ਤੁਸੀਂ ਕਿਸੇ ਵੀ ਟਾਈਪ ਦੀ ਸਾਨੂੰ ਪਿਕਚਰ ਭੇਜ ਕੇ ਸੂਟ ਆਪਦਾ ਰੈਡੀ ਕਰਵਾ ਸਕਦੇ ਹੋ। ਫੁੱਲ ਹੈਂਡ ਐਮਬੋਡਰੀ ਹੋਊਗੀ ਸਾਰੇ ਸੂਟਾਂ ਦੇ ਇਹਨਾਂ ਦੇ। ਤੁਸੀਂ ਇਹ ਡਿਜ਼ਾਈਨ ਦੇ ਵਿੱਚੋਂ ਵੀ ਸਾਡੇ ਤੋਂ ਆਪਣੇ ਚੁਆਇਸ ਦੇ ਕਲਰ ਤੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਆਪਦੇ ਡਿਜ਼ਾਈਨ ਦਾ ਵੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਹੈਗਾ ਆਪਣਾ, ਬੜਾ ਹੀ ਸੋਹਣਾ ਸ਼ੇਡ ਹੈ ਇਹਦਾ। ਔਰ ਇਹਦਾ ਜਿਹੜਾ ਸ਼ੇਡ ਹੈ ਬੜਾ ਹੀ ਨਿਊਟ ਜਿਹਾ ਸ਼ੇਡ ਹੈ ਇਹਦਾ, ਲਾਈਟ ਜਿਹਾ ਪੈਰਟ ਲਾਈਟ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਜਿਹੜਾ ਇਹਦਾ ਫੈਬਰਿਕ ਲੱਗਿਆ ਉਹ ਤਾਂ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ ਹੈ, ਸਾਟਨ ਔਰਗੈਂਜ਼ਾ ਦਾ ਫੈਬਰਿਕ ਲੱਗਿਆ ਹੋਇਆ ਹੈ। ਔਰ ਇਹਦਾ ਜਿਹੜਾ ਹੈਗਾ ਪੂਰਾ ਫਰੰਟ ਹੋਇਆ ਹੋਇਆ ਵਰਕ, ਔਰ ਪੂਰੇ ਫਰੰਟ ਦੇ ਵਿੱਚ ਜਿਵੇਂ ਸਿੱਪੀ ਦੇ ਇਹਦੇ ਪੈਨਲ ਦਿੱਤੇ ਹੋਏ ਆ, ਨਾਲ ਕੱਟਦਾਣੇ ਦਾ ਕੰਮ ਕਰਕੇ ਪੈਨਲ ਦਿੱਤੇ ਹੋਏ ਆ। ਫਿਰ ਨੀਚੇ ਘੇਰਾ ਬਣਿਆ ਹੋਇਆ ਜੀ, ਘੇਰਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਔਰ ਇਹਦਾ ਜਿਹੜਾ ਬਾਜੂ ਤੇ ਵੀ ਕੰਮ ਬਣਿਆ ਹੋਇਆ, ਇਹ ਵਾਲਾ ਸਿੱਪੀ ਔਰ ਕੱਟਦਾਣਾ ਪਲੱਸ ਹਨਾ ਨੋਟ ਦਾ ਕੰਮ ਦਿੱਤਾ ਹੋਇਆ, ਥੋੜਾ ਹਲਕਾ ਹਲਕਾ ਥ੍ਰੈਡ ਦਾ ਕੰਮ ਦਿੱਤਾ ਹੋਇਆ ਵਿੱਚ। ਇਹ ਸਲੀਵਸ ਤੇ ਕੰਮ ਰਹੂਗਾ। ਔਰ ਜਿਹੜਾ ਇਹਦਾ ਦੁਪੱਟਾ ਹੈਗਾ ਜੀ, ਉਹ ਆਪਾਂ ਨੇ ਦੂਜੇ ਸੂਟਾਂ ਦੀ ਤਰ੍ਹਾਂ ਲੈਸ਼ਸ ਨਾਲ ਰੈਡੀ ਕੀਤਾ ਹੋਇਆ ਹੈਗਾ। ਇਹਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਕਲਰ ਵੀ, ਸ਼ੇਡ ਵੀ ਬਹੁਤ ਸੋਹਣਾ। ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਇਹਦਾ ਲੈਸ਼ਸ ਨਾਲ ਕੰਮ ਕੀਤਾ ਹੋਇਆ ਹੈਗਾ ਇਹਦੇ ਦੁਪੱਟੇ ਤੇ ਵੀ। ਹਾਂਜੀ, ਜਿਸ ਟਾਈਮ ਮੈਂ ਤੁਹਾਨੂੰ ਆਹ ਵਾਲੇ ਸਾਰੇ ਸੂਟ ਦਿਖਾਏ ਆ ਹਨਾ, ਆਪਾਂ ਨੇ ਇਹਦੇ ਤੇ ਬਹੁਤ ਸੋਹਣਾ ਫੈਬਰਿਕ ਲਾ ਕੇ ਤੇ ਬਹੁਤ ਸੋਹਣੀ ਹੈਂਡ ਐਮਬ੍ਰੋਇਡਰੀ ਕੀਤੀ ਆ। ਤੇ ਕਿਸੇ ਵੀ ਮੇਰੀ ਭੈਣ ਨੂੰ ਇਹਦੇ ਵਿੱਚੋਂ ਕੋਈ ਸੂਟ ਪਸੰਦ ਆਇਆ ਹੋਵੇ ਤਾਂ ਅਸੀਂ ਤੁਹਾਡਾ ਇਹ ਰੈਡੀ ਕਰਵਾ ਕੇ ਦੇ ਸਕਦੇ ਹਾਂ। ਤਾਂ ਕੁਝ ਤੁਸੀਂ ਆਪਦੇ ਡਿਜ਼ਾਈਨ ਵੀ ਦੇ ਕੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤਾਂ ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਨੈਕਸਟ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ।